ਉੱਤਰ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਹੈ ਔਰੀਆ। ਉਸ ਦਾ ਇੱਕ ਵਿਕਾਸ ਇਲਾਕਾ ਲੱਗਦਾ ਹੈ ਸਹਾਰ। ਸਹਾਰ ਵਿਕਾਸ ਇਲਾਕੇ ਦਾ ਇੱਕ ਪਿੰਡ ਹੈ ਹਰਿਆਰ। ਅਸਲ ਵਿੱਚ ਇਸ ਹਰਿਆਰ ਪਿੰਡ ਦੀ ਰਹਿਣ ਵਾਲੀ ਇੱਕ ਲੜਕੀ, ਜਿਸ ਦਾ ਨਾਮ ਸ਼ਿਵਾਨੀ ਕੁਮਾਰੀ ਹੁੰਦਾ ਹੈ। ਸ਼ਿਵਾਨੀ ਕੁਮਾਰੀ ਨੇ ਟਿਕਟੌਕ ਤੋਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਸੀ। ਇਸ ਤੋਂ ਇਲਾਵਾ ਉਹ ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ ਤੇ ਆਪਣੇ ਵਲੌਗ ਬਣਾਉਂਦੀ ਹੈ ਤੇ ਆਪਣੇ ਪਿੰਡ ਦੇ ਕਲਚਰ ਨੂੰ ਦਿਖਾਉਂਦੀ ਹੈ। ਉਸ ਦੇ ਬੋਲਣ ਦਾ ਤਰੀਕਾ ਵੀ ਉਸ ਇਲਾਕੇ ਦਾ ਹੀ ਹੈ ਜਿਸ ਇਲਾਕੇ ਵਿੱਚ ਉਹ ਰਹਿੰਦੀ ਹੈ। ਕੁਝ ਲੋਕ ਹਨ ਜਿਨ੍ਹਾਂ ਨੂੰ ਪਤਾ ਹੈ ਕਿ ਇਸ ਇਲਾਕੇ ਦੀ ਭਾਸ਼ਾ ਕੁਝ ਇਸ ਤਰ੍ਹਾਂ ਬੋਲੀ ਜਾਂਦੀ ਹੈ, ਉਹਨਾਂ ਲਈ ਇਹ ਆਸਾਨ ਗੱਲ ਹੈ। ਜਿਵੇਂ ਹੀ ਬਿਗ ਬੌਸ ਦੇ O T T ਤਿੰਨ ਪਲੇਟਫਾਰਮ ਤੇ ਅਨਿਲ ਕਪੂਰ ਦੇ ਸਾਹਮਣੇ ਸ਼ਿਵਾਨੀ ਕੁਮਾਰੀ ਜਾਂਦੀ ਹੈ ਤੇ ਉਸ ਨਾਲ ਗੱਲਬਾਤ ਕਰਦੀ ਹੈ, ਪਰ ਬਾਕੀ ਕੁਝ ਲੋਕਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਇਹ ਲੜਕੀ ਕੋਈ ਬਨਾਵਟੀ ਭਾਸ਼ਾ ਬੋਲ ਰਹੀ ਹੈ। ਉਸਨੇ ਦੂਸਰੇ ਪ੍ਰਤੀਯੋਗੀ ਨੂੰ ਕਿਹਾ ਵੀ ਸੀ, ਤੁਹਾਨੂੰ ਕੋਈ ਸ਼ੱਕ ਹੈ ਤਾਂ ਤੁਸੀਂ ਮੇਰਾ ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ ਚੈੱਕ ਕਰ ਸਕਦੇ ਹੋ। ਇਹ ਸਭ ਦੇਖਣ ਨਾਲ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਮੈਂ ਕਿਸ ਤਰ੍ਹਾਂ ਬੋਲਦੀ ਹਾਂ। ਪਰ ਉਸਮਾਨ ਸੈਫੀ ਨੇ ਖੁਦ ਸ਼ਿਵਾਨੀ ਕੁਮਾਰੀ ਦਾ ਇੰਟਰਵਿਊ ਲਿਆ ਸੀ ਤੇ ਉਸ ਦੀ ਇੱਕ ਭਾਸ਼ਾ ਹੈ, ਉਹ ਉਸ ਨਾਲ ਵੀ ਉਸ ਭਾਸ਼ਾ ਵਿੱਚ ਹੀ ਗੱਲ ਕਰਦੀ ਹੈ ਤੇ ਬੋਲਦੀ ਹੋਈ ਵੀ ਬਹੁਤ ਵਧੀਆ ਲੱਗਦੀ ਹੈ। ਬਹੁਤ ਸਾਰੇ ਲੋਕਾਂ ਨੂੰ ਇਸ ਦੀ ਭਾਸ਼ਾ ਪਸੰਦ ਵੀ ਆ ਰਹੀ ਸੀ ਤੇ ਕਈ ਲੋਕ ਇਸ ਦੀ ਭਾਸ਼ਾ ਨੂੰ ਪਸੰਦ ਨਹੀਂ ਕਰਦੇ ਹਨ, ਜੋ ਕਹਿੰਦੇ ਹਨ ਕਿ ਇਹ ਬਨਾਵਟੀ ਭਾਸ਼ਾ ਵਰਤ ਰਹੀ ਹੈ। ਅਜਿਹੀ ਇੱਕ ਕਹਾਣੀ ਹੈ, ਇੱਕ ਪਿੰਡ ਵਿੱਚ ਦੋ ਤਰ੍ਹਾਂ ਦੇ ਲੋਕ ਸਨ ਤੇ ਦੋ ਤਰ੍ਹਾਂ ਦੀ ਹੀ ਭਾਸ਼ਾ ਬੋਲੀ ਜਾਂਦੀ ਹੈ। ਇੱਕ ਤਰ੍ਹਾਂ ਦੀ ਭਾਸ਼ਾ ਬੋਲਣ ਵਾਲੇ ਲੋਕ ਦੂਜੀ ਭਾਸ਼ਾ ਨੂੰ ਪਸੰਦ ਨਹੀਂ ਕਰਦੇ। ਇਸ ਦੀ ਵਜ੍ਹਾ ਨਾਲ ਹੀ ਇੱਕ ਭਿਆਨਕ ਕਾਂਡ ਹੁੰਦਾ ਹੈ, ਜਿਸ ਦੀ ਗੂੰਜ ਪੂਰੇ ਭਾਰਤ ਵਿੱਚ ਫੈਲ ਜਾਂਦੀ ਹੈ। ਸਿਰਫ ਭਾਰਤ ਵਿੱਚ ਹੀ ਨਹੀਂ, ਉਸ ਸਮੇਂ ਇਹ ਖਬਰ ਵਿਦੇਸ਼ੀ ਅਖਬਾਰਾਂ ਵਿੱਚ ਵੀ ਪ੍ਰਕਾਸ਼ਿਤ ਹੋ ਜਾਂਦੀ ਹੈ। ਜਦੋਂ ਇਹ ਮਾਮਲਾ ਅਦਾਲਤ ਵਿੱਚ ਪਹੁੰਚਦਾ ਹੈ ਤਾਂ ਅਦਾਲਤ ਨੇ ਇਸ ਘਟਨਾ ਨੂੰ ਇਲਜ਼ਾਮ ਦੇਣ ਵਾਲੇ ਆਰੋਪੀਆਂ ਨੂੰ ਫਾਂਸੀ ਦੀ ਸਜ਼ਾ ਦਾ ਹੁਕਮ ਸੁਣਾਇਆ ਅਤੇ ਕਿਹਾ, ਇਹਨਾਂ ਆਰੋਪੀਆਂ ਨੂੰ ਉਦੋਂ ਤੱਕ ਫਾਂਸੀ ਦੇ ਫੰਦੇ ਤੇ ਲਟਕਾ ਕੇ ਰੱਖਿਆ ਜਾਵੇ ਜਦੋਂ ਤੱਕ ਇਹਨਾਂ ਦੇ ਪ੍ਰਾਣ ਨਾ ਨਿਕਲ ਜਾਣ। ਬਸ ਗਲਤੀ ਇੰਨੀ ਹੀ ਸੀ ਕਿ ਇਹਨਾਂ ਵਿੱਚ ਭਾਸ਼ਾ ਦਾ ਭੇਦਭਾਵ ਪੈਦਾ ਹੋ ਜਾਂਦਾ ਹੈ। ਇਹਨਾਂ ਦੀ ਭਾਸ਼ਾ ਅਲੱਗ ਸੀ ਤੇ ਮਾਰਨ ਵਾਲਿਆਂ ਦੀ ਭਾਸ਼ਾ ਅਲੱਗ ਸੀ। ਅੱਜ ਦੀ ਸੱਚੀ ਘਟਨਾ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇਹ ਸੱਚੀ ਘਟਨਾ ਹੈ। ਪੱਛਮੀ ਤ੍ਰੈਪੁਰਾ ਦਾ ਇੱਕ ਥਾਣਾ ਲੱਗਦਾ ਹੈ ਤਕਰਾਰ। ਤਕਰਾਰ ਦਾ ਇੱਕ ਪਿੰਡ ਹੈ ਜਰੋਲਾ ਵਚਾਈ। ਗੱਲ ਕਰ ਰਹੀ ਹਾਂ ਗਿਆਰਾਂ ਫਰਵਰੀ ਸਾਲ ਉੱਨੀ ਸੌ ਸਤਾਨਵੇਂ ਦੀ। ਰਾਤ ਦੇ ਲਗਭਗ ਗਿਆਰਾਂ ਵੱਜ ਚੁੱਕੇ ਸਨ। ਜੋ ਥਾਣਾ ਤਕਰਾਰ ਲੱਗਦਾ ਹੈ, ਉੱਥੇ ਇੱਕ ਐਸਐਚਓ ਕੋਲ ਸੂਚਨਾ ਪਹੁੰਚਦੀ ਹੈ ਕਿ ਪਿੰਡ ਵਿੱਚ ਅੱਗ ਲੱਗ ਗਈ ਹੈ। ਇੱਕ ਡੀਏਆਰ ਕੈਂਪ ਹੈ, ਉੱਥੇ ਅੱਗ ਲੱਗੀ ਹੈ। ਜਿਵੇਂ ਹੀ ਐਸਐਚਓ ਨੂੰ ਅੱਗ ਲੱਗਣ ਦੀ ਸੂਚਨਾ ਮਿਲਦੀ ਹੈ, ਉਹ ਆਪਣੀ ਟੀਮ ਨਾਲ ਉਸ ਜਗ੍ਹਾ ਤੇ ਪਹੁੰਚਦਾ ਹੈ। ਉੱਥੇ ਪਹੁੰਚ ਕੇ ਜੋ ਉਹਨਾਂ ਨੇ ਦ੍ਰਿਸ਼ ਦੇਖਿਆ ਤਾਂ ਉਹਨਾਂ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਂਦੀਆਂ ਹਨ। ਉਹ ਸੋਚਣ ਲਈ ਮਜਬੂਰ ਹੋ ਜਾਂਦੇ ਹਨ ਇੱਧਰ ਉੱਧਰ ਲਗਭਗ ਤੇਰਾਂ ਲਾਸ਼ਾਂ ਪਈਆਂ ਸਨ, ਜਿਸ ਵਿੱਚ ਬੱਚੇ, ਔਰਤਾਂ ਤੇ ਬਜ਼ੁਰਗ ਸਨ। ਕੁਝ ਲਾਸ਼ਾਂ ਜਲ ਚੁੱਕੀਆਂ ਸਨ। ਇਹ ਲਾਸ਼ਾਂ ਲਗਭਗ ਸੱਤਰ ਤੋਂ ਅੱਸੀ ਪਰਸੈਂਟ ਤੱਕ ਜਲੀਆਂ ਹੋਈਆਂ ਸਨ। ਕਈ ਲੋਕ ਅਜਿਹੇ ਸਨ ਜੋ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੇ ਸਨ ਤੇ ਬਚਣ ਦੀ ਲਗਾਤਾਰ ਕੋਸ਼ਿਸ਼ ਕਰ ਰਹੇ ਸਨ। ਜਦੋਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਪਿੰਡ ਵਿੱਚ ਪੁਲਿਸ ਆ ਗਈ ਹੈ, ਤਾਂ ਜੋ ਲੋਕ ਪਹਿਲਾਂ ਡਰ ਕੇ ਭੱਜ ਗਏ ਸਨ, ਉਹ ਵਾਪਸ ਆਉਂਦੇ ਹਨ ਤੇ ਪੁਲਿਸ ਨੂੰ ਤਰ੍ਹਾਂ-ਤਰ੍ਹਾਂ ਦੀਆਂ ਕਹਾਣੀਆਂ ਤੇ ਗੱਲਾਂ ਸੁਣਾਉਣੀਆਂ ਸ਼ੁਰੂ ਕਰ ਦਿੰਦੇ ਹਨ। ਇੱਕ ਵਿਅਕਤੀ ਹੁੰਦਾ ਹੈ ਜਿਸ ਦਾ ਨਾਮ ਹੈ ਗੁਰਾਸ਼ ਵਿਸ਼ਵਾਸ। ਗੁਰਾਸ਼ ਵਿਸ਼ਵਾਸ ਨੇ ਪੁਲਿਸ ਨੂੰ ਸਾਰੀ ਕਹਾਣੀ ਦੱਸੀ। ਉਸਨੇ ਕਿਹਾ, ਸਾਹਿਬ, ਰਾਤ ਦੇ ਲਗਭਗ ਗਿਆਰਾਂ ਵਜੇ ਦਾ ਸਮਾਂ ਸੀ। ਕੋਈ ਅਣਜਾਣੇ ਵਿਅਕਤੀ ਆਉਂਦੇ ਹਨ। ਕਿਸੇ ਦੇ ਹੱਥ ਵਿੱਚ ਏ ਕੇ ਸੰਤਾਲੀ ਸੀ, ਕਿਸੇ ਦੇ ਹੱਥ ਵਿੱਚ ਡੰਡੇ ਤੇ ਕਿਸੇ ਦੇ ਹੱਥ ਵਿੱਚ ਤਲਵਾਰ ਸੀ। ਉਹ ਪਿੰਡ ਵਿੱਚ ਆਉਂਦੇ ਹਨ ਤੇ ਇੱਕ ਇਸ ਪਿੰਡ ਵਿੱਚ ਬੰਗਾਲ ਤੋਂ ਆਏ ਭਾਸ਼ਾਈ ਅਲਪਸੰਖਿਅਕ ਸਮਾਜ ਦੇ ਲੋਕ ਸਨ, ਜਿਨ੍ਹਾਂ ਦੀ ਭਾਸ਼ਾ ਕੁਝ ਹੋਰ ਤਰ੍ਹਾਂ ਦੀ ਸੀ। ਇਹਨਾਂ ਲੋਕਾਂ ਦੇ ਘਰਾਂ ਦਾ ਪਤਾ ਕਰਕੇ ਉਹਨਾਂ ਦੇ ਘਰਾਂ ਨੂੰ ਅੱਗ ਲਗਾਉਣੀ ਸ਼ੁਰੂ ਕਰ ਦਿੱਤੀ। ਕਈ ਲੋਕ ਤਾਂ ਆਪਣੇ ਘਰ ਛੱਡ ਕੇ ਭੱਜ ਗਏ ਤੇ ਕਈ ਲੋਕਾਂ ਨੂੰ ਗੋਲੀਆਂ ਨਾਲ ਉਡਾ ਦਿੱਤਾ ਜਾਂਦਾ ਹੈ। ਲਗਾਤਾਰ ਗੋਲੀਆਂ ਚੱਲ ਰਹੀਆਂ ਹਨ। ਲੋਕ ਕਿਵੇਂ ਨਾ ਕਿਵੇਂ ਕਰਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਇੱਕ ਘਰ ਅਜਿਹਾ ਸੀ ਜਿਸ ਵਿੱਚ ਪੰਜ ਸਾਲ ਦਾ ਬੱਚਾ ਤੇ ਉਸ ਦੀ ਮਾਂ ਦੋਨੋਂ ਘਰ ਦੇ ਅੰਦਰ ਫਸ ਜਾਂਦੇ ਹਨ। ਜੋ ਪਤੀ ਹੁੰਦਾ ਹੈ, ਉਹ ਭੱਜ ਕੇ ਆਪਣੀ ਜਾਨ ਬਚਾ ਲੈਂਦਾ ਹੈ। ਜੋ ਬੱਚਾ ਹੁੰਦਾ ਹੈ, ਉਸ ਨੂੰ ਦਰਵਾਜ਼ੇ ਤੇ ਹੀ ਰੋਕ ਦਿੱਤਾ ਜਾਂਦਾ ਹੈ ਤੇ ਗੋਲੀ ਚਲਾਈ ਜਾਂਦੀ ਹੈ। ਜਿਵੇਂ ਹੀ ਏ ਕੇ ਸੰਤਾਲੀ ਵਿੱਚੋਂ ਗੋਲੀ ਚਲਾਈ ਜਾਂਦੀ ਹੈ, ਉਹ ਬੱਚਾ ਇੱਕ ਗੋਲੀ ਨਾਲ ਹੀ ਮਰ ਜਾਂਦਾ ਹੈ। ਜਦੋਂ ਉਸ ਦੀ ਮਾਂ ਉਸ ਨੂੰ ਬਚਾਉਣ ਦੇ ਲਈ ਆਉਂਦੀ ਹੈ, ਤਾਂ ਉਹ ਵੀ ਗੋਲੀ ਨਾਲ ਉੱਥੇ ਹੀ ਮਰ ਜਾਂਦੀ ਹੈ। ਇਸੇ ਤਰ੍ਹਾਂ ਤੇਰਾਂ ਲੋਕ ਮਰ ਜਾਂਦੇ ਹਨ। ਪਿੰਡ ਵਿੱਚ ਬਹੁਤ ਜ਼ਿਆਦਾ ਚੀਕ ਚੰਘਿਆੜਾ ਮਚ ਜਾਂਦਾ ਹੈ। ਅਖੀਰ ਪੁਲਿਸ ਪੁੱਛਦੀ ਹੈ ਕਿ ਤੁਹਾਡੀ ਇਸ ਤਰ੍ਹਾਂ ਦੀ ਕਿਸੇ ਨਾਲ ਕੀ ਦੁਸ਼ਮਣੀ ਸੀ ਜੋ ਇਹ ਲੋਕ ਮਾਰਨ ਲਈ ਆਏ ਹਨ? ਤਾਂ ਉਦੋਂ ਇੱਕ ਅਜਿਹੇ ਉਗਰਵਾਦੀ ਸੰਗਠਨ ਦਾ ਨਾਮ ਲਿਆ ਜਾਂਦਾ ਹੈ। ਉਸ ਸੰਗਠਨ ਦਾ ਨਾਮ ਲੈਣ ਤੋਂ ਬਾਅਦ ਕਿਹਾ ਕਿ ਉਸ ਨਾਲ ਜੁੜੇ ਹੋਏ ਕੁਝ ਲੋਕ ਸਨ, ਜਿਨ੍ਹਾਂ ਦੇ ਨਾਮ ਲਏ ਜਾਂਦੇ ਹਨ। ਉਹ ਲੋਕ ਸਨ ਰਵੀ ਦੇਵ ਵਰਮਾ, ਗਾਂਧੀ ਦੇਵ ਵਰਮਾ, ਸੰਜੂ ਦੇਵ ਵਰਮਾ, ਸ਼ੰਭੂ ਰਾਮ ਦੇਵ ਵਰਮਾ। ਇਸ ਤਰ੍ਹਾਂ ਦੇ ਕਈ ਲੋਕ ਸਨ। ਜਦੋਂ ਇਹਨਾਂ ਬਾਰੇ ਦੱਸਿਆ ਜਾਂਦਾ ਹੈ, ਤਾਂ ਇਹਨਾਂ ਦੇ ਖਿਲਾਫ ਬਾਰਾਂ ਬਟਾ ਉੱਨੀ ਸੌ ਸਤਾਨਵੇਂ ਆਈ ਪੀ ਸੀ ਦੀ ਧਾਰਾ ਗਿਆਰਾਂ, ਅਠਤਾਲੀ, ਇੱਕ ਸੌ ਉਣੰਜਾ, ਤਿੰਨ ਸੌ ਦੋ, ਤਿੰਨ ਸੌ ਛੱਬੀ, ਤਿੰਨ ਸੌ ਸੱਤ, ਚਾਰ ਸੌ ਛੱਤੀ ਇਸ ਐਕਟ ਦੀ ਧਾਰਾ ਤੇ ਮੁਕੱਦਮਾ ਦਰਜ ਕੀਤਾ ਜਾਂਦਾ ਹੈ। ਪੁਲਿਸ ਦੇ ਸਾਹਮਣੇ ਜਿੰਨੇ ਵੀ ਨਾਮ ਆਉਂਦੇ ਹਨ, ਉਹਨਾਂ ਬਾਰੇ ਜਾਂਚ ਪੜਤਾਲ ਕੀਤੀ ਜਾਂਦੀ ਹੈ। ਬਸ ਜਾਂਚ ਪੜਤਾਲ ਵਿੱਚ ਇਹ ਗੱਲ ਹੀ ਕੀਤੀ ਜਾਂਦੀ ਹੈ ਕਿ ਰਾਤ ਗਿਆਰਾਂ ਵਜੇ ਦਾ ਸਮਾਂ ਸੀ ਤੇ ਸਾਲ ਉੱਨੀ ਸੌ ਸਤਾਨਵੇਂ ਦੀ ਗੱਲ ਹੈ। ਜਦੋਂ ਲੋਕ ਆਪਣੇ ਆਪਣੇ ਘਰਾਂ ਵਿੱਚ ਸੁੱਤੇ ਪਏ ਸਨ, ਤਾਂ ਇੱਕ ਯੋਜਨਾ ਬਣਾ ਕੇ ਵਿਅਕਤੀਆਂ ਦਾ ਝੁੰਡ ਪਿੰਡ ਵਿੱਚ ਆਉਂਦਾ ਹੈ। ਉਸ ਝੁੰਡ ਨੇ ਲੋਕਾਂ ਨੂੰ ਬਹੁਤ ਪਰੇਸ਼ਾਨ ਕੀਤਾ ਅਤੇ ਉਹਨਾਂ ਦੇ ਘਰਾਂ ਨੂੰ ਅੱਗ ਲਗਾ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ। ਉਹਨਾਂ ਦਾ ਇਰਾਦਾ ਸੀ ਕਿ ਪੈਂਤੀ ਪਰਿਵਾਰ ਹਨ, ਪੈਂਤੀ ਪਰਿਵਾਰਾਂ ਦੇ ਵਿੱਚ ਜਿੰਨੇ ਵੀ ਮੈਂਬਰ ਹਨ, ਕਿਸੇ ਵੀ ਮੈਂਬਰ ਨੂੰ ਜਿਉਂਦਾ ਨਹੀਂ ਛੱਡਣਾ, ਕਿਉਂਕਿ ਇਹ ਜੋ ਬੋਲਦੇ ਹਨ, ਇਹਨਾਂ ਦੀ ਭਾਸ਼ਾ ਸਾਡੀ ਭਾਸ਼ਾ ਨਾਲੋਂ ਬਿਲਕੁਲ ਅਲੱਗ ਹੈ। ਉਹਨਾਂ ਨੂੰ ਲੱਗਦਾ ਸੀ ਕਿ ਇਹ ਕਿਤੋਂ ਦੂਰ ਦੁਰਾਡੇ ਤੋਂ ਆਏ ਹੋਏ ਹਨ, ਇਹਨਾਂ ਲੋਕਾਂ ਨੂੰ ਸਾਡੇ ਵਿੱਚ ਰਹਿਣ ਦਾ ਕੋਈ ਵੀ ਅਧਿਕਾਰ ਨਹੀਂ। ਬਸ ਇਸ ਕਰਕੇ ਇਹਨਾਂ ਲੋਕਾਂ ਦੀ ਹੱਤਿਆ ਹੋ ਜਾਂਦੀ ਹੈ। ਪੁਲਿਸ ਮੌਕੇ ਤੇ ਜਾਂਚ ਕਰਦੀ ਹੈ। ਜਿੰਨੇ ਵੀ ਲੋਕ ਮਰ ਚੁੱਕੇ ਸਨ, ਜੋ ਤੜਫ ਰਹੇ ਸਨ, ਸਾਰਿਆਂ ਨੂੰ ਜੀਵੀ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਅਗਲੇ ਦਿਨ ਬਾਰਾਂ ਫਰਵਰੀ ਨੂੰ ਇਹ ਸੂਚਨਾ ਮਿਲਦੀ ਹੈ ਕਿ ਤਿੰਨ ਲੋਕ ਹੋਰ ਮਰ ਚੁੱਕੇ ਸਨ। ਕੁੱਲ ਮਿਲਾ ਕੇ ਸੋਲਾਂ ਲੋਕ ਮਰ ਜਾਂਦੇ ਹਨ। ਬਾਕੀ ਜੋ ਪੁਲਿਸ ਨੇ ਰਿਪੋਰਟ ਲਈ ਸੀ, ਇਹ ਦਾਅਵਾ ਕੀਤਾ ਜਾਂਦਾ ਸੀ ਕਿ ਪੁਲਿਸ ਨੇ ਸਹੀ ਰਿਪੋਰਟ ਨਹੀਂ ਦਿੱਤੀ ਸੀ, ਕਿਉਂਕਿ ਮਰਨ ਵਾਲਿਆਂ ਦੀ ਗਿਣਤੀ ਜ਼ਿਆਦਾ ਸੀ ਤੇ ਕਾਫੀ ਵਿਅਕਤੀ ਗੁੰਮ ਸਨ ਜਿਨ੍ਹਾਂ ਦਾ ਕੋਈ ਪਤਾ ਨਹੀਂ ਸੀ। ਰਿਪੋਰਟ ਲੱਗਣ ਤੋਂ ਬਾਅਦ ਜਦੋਂ ਇਹ ਮਾਮਲਾ ਨਿਚਲੀ ਅਦਾਲਤ ਵਿੱਚ ਪਹੁੰਚਦਾ ਹੈ ਤਾਂ ਨਿਚਲੀ ਅਦਾਲਤ ਵਿੱਚ ਪਹਿਲਾਂ ਪੰਜ ਲੋਕਾਂ ਦੇ ਖਿਲਾਫ ਚਾਰਜ ਸ਼ੀਟ ਲਾਈ ਜਾਂਦੀ ਹੈ ਤੇ ਗਿਆਰਾਂ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ। ਜਦੋਂ ਦੋਨਾਂ ਦੇ ਵਕੀਲ ਅਦਾਲਤ ਵਿੱਚ ਬਹਿਸ ਕਰਦੇ ਹਨ ਤਾਂ ਪਤਾ ਲੱਗਦਾ ਹੈ ਕਿ ਤਿੰਨ ਲੋਕਾਂ ਦੇ ਖਿਲਾਫ ਕੋਈ ਵੀ ਸਬੂਤ ਨਹੀਂ ਸਨ। ਦੋ ਵਿਅਕਤੀ ਇਸ ਵਿੱਚ ਦੋਸ਼ੀ ਪਾਏ ਜਾਂਦੇ ਹਨ। ਇੱਕ ਦਾ ਨਾਮ ਅਸ਼ੋਕ ਦੇਵ ਵਰਮਾ ਤੇ ਦੂਜੇ ਦਾ ਨਾਮ ਗਾਂਧੀ ਦੇਵ ਵਰਮਾ ਹੁੰਦਾ ਹੈ। ਇਹਨਾਂ ਦੋਨਾਂ ਦੇ ਖਿਲਾਫ ਸਬੂਤ ਪਾਏ ਜਾਂਦੇ ਹਨ ਤੇ ਜੱਜ ਸਾਹਿਬ ਜਦੋਂ ਇਹਨਾਂ ਦੀ ਸੁਣਵਾਈ ਕਰਦੇ ਹਨ ਤਾਂ ਉਹਨਾਂ ਤੋਂ ਬਸ ਇਹ ਪੁੱਛਿਆ ਜਾ ਰਿਹਾ ਸੀ ਕਿ ਤੁਸੀਂ ਇਹਨਾਂ ਦੀ ਹੱਤਿਆ ਕਿਉਂ ਕੀਤੀ, ਪਰ ਇਹ ਕਹਿੰਦੇ ਹਨ ਕਿ ਸਾਨੂੰ ਤਾਂ ਬੇਵਜ੍ਹਾ ਫਸਾਇਆ ਗਿਆ ਹੈ, ਸਾਡਾ ਇਸ ਵਿੱਚ ਕੋਈ ਦੋਸ਼ ਨਹੀਂ, ਸਾਡੇ ਸਿਰਫ ਨਾਮ ਲਿਖਵਾਏ ਗਏ ਹਨ, ਪਰ ਇਹ ਹੱਤਿਆਕਾਂਡ ਤਾਂ ਕਿਸੇ ਹੋਰ ਨੇ ਕੀਤਾ ਹੈ। ਪਰ ਪੁਲਿਸ ਦੀ ਜਾਂਚ ਕਹਿੰਦੀ ਸੀ ਕਿ ਇਹ ਉਹੀ ਲੋਕ ਹਨ ਜਿਨ੍ਹਾਂ ਨੇ ਇਹ ਕਾਂਡ ਕੀਤਾ ਹੈ। ਇਹਨਾਂ ਲੋਕਾਂ ਦਾ ਸਬੰਧ ਇੱਕ ਅਜਿਹੇ ਸੰਗਠਨ ਜਿਸ ਦਾ ਨਾਮ ਹੈ National Liberation Front of Tripura, ਇਹ ਇਸ ਸੰਗਠਨ ਨਾਲ ਸੰਬੰਧ ਰੱਖਣ ਵਾਲੇ ਲੋਕ ਸਨ। ਜੱਜ ਸਾਹਿਬ ਨੇ ਪੂਰੀ ਕਹਾਣੀ ਸੁਣਨ ਤੋਂ ਬਾਅਦ ਇਹਨਾਂ ਦੋਨਾਂ ਨੂੰ ਫਾਂਸੀ ਦੀ ਸਜ਼ਾ ਦਾ ਹੁਕਮ ਸੁਣਾਇਆ ਤੇ ਨਾਲ ਹੀ ਇਹ ਕਿਹਾ ਗਿਆ ਇਹਨਾਂ ਦੋਨਾਂ ਨੂੰ ਉਦੋਂ ਤੱਕ ਫਾਂਸੀ ਦੇ ਫੰਦੇ ਤੇ ਲਟਕਾ ਕੇ ਰੱਖਿਆ ਜਾਵੇ ਜਦੋਂ ਤੱਕ ਇਹਨਾਂ ਦੇ ਪ੍ਰਾਣ ਨਾ ਨਿਕਲ ਜਾਣ। ਇਸ ਘਟਨਾ ਨੇ ਪੂਰੇ ਭਾਰਤ ਨੂੰ ਹਿਲਾ ਕੇ ਰੱਖ ਦਿੱਤਾ ਸੀ। ਵਿਦੇਸ਼ੀ ਮੀਡੀਆ ਨੇ ਵੀ ਇਸ ਘਟਨਾ ਨੂੰ ਕਵਰ ਕੀਤਾ ਸੀ। ਜਿਵੇਂ ਅਮਰੀਕਾ ਵਿੱਚ ਕਾਲੇ ਤੇ ਗੋਰੇ ਦਾ ਭੇਦ ਹੁੰਦਾ ਹੈ, ਠੀਕ ਉਸੇ ਤਰ੍ਹਾਂ ਇੱਥੇ ਵੀ ਭਾਸ਼ਾ ਦਾ ਭੇਦ ਹੋਇਆ। ਕੁਝ ਹੱਦ ਤੱਕ ਲੋਕ ਇਸ ਗੱਲ ਦਾ ਯਕੀਨ ਨਹੀਂ ਮੰਨ ਰਹੇ ਸਨ, ਪਰ ਇਸ ਹੱਤਿਆਕਾਂਡ ਦਾ ਮੁੱਖ ਕਾਰਨ ਭਾਸ਼ਾ ਹੀ ਸੀ। ਫਿਰ ਇਹ ਮਾਮਲਾ ਉੱਚ ਅਦਾਲਤ ਵਿੱਚ ਪਹੁੰਚਦਾ ਹੈ। ਉੱਚ ਅਦਾਲਤ ਨੇ ਵੀ ਨਿਚਲੀ ਅਦਾਲਤ ਦੇ ਫੈਸਲੇ ਨੂੰ ਬਰਕਰਾਰ ਰੱਖਿਆ ਤੇ ਕਿਹਾ ਜੋ ਫੈਸਲਾ ਕੀਤਾ ਗਿਆ ਹੈ ਉਵੇਂ ਹੀ ਹੋਣਾ ਚਾਹੀਦਾ ਹੈ। ਇਹਨਾਂ ਦੋਨਾਂ ਆਰੋਪੀਆਂ ਨੂੰ ਫਾਂਸੀ ਦੀ ਸਜ਼ਾ ਹੀ ਦਿੱਤੀ ਜਾਣੀ ਚਾਹੀਦੀ ਹੈ। ਇਹ ਦੋਨੇ ਆਰੋਪੀ ਫਿਰ ਸੁਪਰੀਮ ਕੋਰਟ ਵਿੱਚ ਅਪੀਲ ਕਰਦੇ ਹਨ। ਸਭ ਤੋਂ ਪਹਿਲਾਂ ਇਹ ਦੋਨੋਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਨਿਰਦੋਸ਼ ਸਾਬਿਤ ਕਰਦੇ ਹਨ। ਇਹ ਕਹਿੰਦੇ ਹਨ ਕਿ ਸਾਡਾ ਕੋਈ ਦੋਸ਼ ਨਹੀਂ ਹੈ। ਜੇਕਰ ਇਹਨਾਂ ਦਾ ਕੋਈ ਦੋਸ਼ ਹੀ ਨਹੀਂ, ਤਾਂ ਫਿਰ ਪੂਰੇ ਪਿੰਡ ਵਿੱਚ ਅੱਗ ਕਿਸ ਨੇ ਲਗਾਈ ਹੈ, ਕਿਸ ਨੇ ਸੋਲਾਂ ਲੋਕਾਂ ਦੀ ਹੱਤਿਆ ਕੀਤੀ ਸੀ ਤੇ ਕਿਸ ਨੇ ਲਗਾਤਾਰ ਇੱਕ ਘੰਟਾ ਗੋਲੀਆਂ ਚਲਾਈਆਂ? ਪਰ ਇਹਨਾਂ ਗੱਲਾਂ ਦਾ ਜਵਾਬ ਉਹਨਾਂ ਕੋਲ ਨਹੀਂ ਸੀ। ਬਸ ਉਹ ਇੰਨਾ ਕਹਿੰਦੇ ਸਨ ਕਿ ਅਸੀਂ ਨਿਰਦੋਸ਼ ਹਾਂ। ਸੁਪਰੀਮ ਕੋਰਟ ਵਿੱਚ ਅਪਲਾਈ ਕਰਨ ਤੋਂ ਬਾਅਦ ਜੱਜ ਸਾਹਿਬ ਕਹਿੰਦੇ ਹਨ ਕਿ ਇਹਨਾਂ ਨੂੰ ਵੀਹ ਸਾਲ ਆਜੀਵਨ ਕਾਰਾਵਾਸ ਦੀ ਸਜ਼ਾ ਸੁਣਾਈ ਜਾਂਦੀ ਹੈ। ਇਹ ਆਪਣੀ ਸਜ਼ਾ ਵੀਹ ਸਾਲ ਵਿੱਚ ਪੂਰੀ ਕਰਨਗੇ। ਹੁਣ ਇਹ ਕਦੋਂ ਤੱਕ ਜੇਲ੍ਹ ਵਿੱਚ ਰਹਿਣਗੇ, ਇਸ ਬਾਰੇ ਕੁਝ ਪਤਾ ਨਹੀਂ। ਤੇ ਹੁਣ ਇੱਕ ਹੋਰ ਗੱਲ ਸਾਹਮਣੇ ਆ ਰਹੀ ਸੀ, ਜੋ ਅਸ਼ੋਕ ਦੇਵ ਵਰਮਾ ਹੈ, ਇਹ ਲਗਭਗ ਪੰਦਰਾਂ ਸਾਲਾਂ ਤੱਕ ਇਸ ਘਟਨਾ ਨੂੰ ਇਲਜ਼ਾਮ ਦੇਣ ਤੋਂ ਬਾਅਦ ਗਾਇਬ ਹੋ ਜਾਂਦਾ ਹੈ। ਅਖੀਰ ਪੁਲਿਸ ਉਸ ਨੂੰ ਗ੍ਰਿਫਤਾਰ ਕਰਦੀ ਹੈ। ਇਸ ਗ੍ਰਿਫਤਾਰੀ ਦੇ ਵਿੱਚ ਜਦੋਂ ਇਹਨਾਂ ਦੇ ਕੋਰਟ ਕਚਹਿਰੀ ਵਿੱਚ ਚੱਕਰ ਚੱਲਦੇ ਹਨ, ਤਾਂ ਇਹ ਦੋਨੇ ਗਾਂਧੀ ਦੇਵ ਵਰਮਾ ਤੇ ਦੂਜਾ ਅਸ਼ੋਕ ਦੇਵ ਵਰਮਾ ਪੁਲਿਸ ਨੂੰ ਆਪਣੀਆਂ ਗੱਲਾਂ ਵਿੱਚ ਉਲਝਾਉਂਦੇ ਹਨ ਤੇ ਉੱਥੋਂ ਭੱਜ ਜਾਂਦੇ ਹਨ। ਪੁਲਿਸ ਫਿਰ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸਿੱਟ ਦਿੰਦੀ ਹੈ। ਦੋਸਤੋ, ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਕਿਸੇ ਦਾ ਦਿਲ ਦੁਖਾਉਣਾ ਨਹੀਂ ਜਾਂ ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ, ਸਗੋਂ ਤੁਹਾਨੂੰ ਜਾਗਰੂਕ ਕਰਨਾ ਹੈ। ਧੰਨਵਾਦ।